ਬੱਚਿਆਂ ਨੂੰ ਵਿਦੇਸ਼ਾਂ ਤੋਂ ਰੋਕਣ ਅਤੇ ਉੱਚ ਅਹੁਦਿਆਂ ਦੇ ਕਾਬਲ ਬਣਾਉਣ ਲਈ ਕਰਵਾਏ ਗਏ ਮੁਕਾਬਲੇ। ਦਰਿਆ ਪਾਰ ਕਰ ਪੇਪਰ ਦੇਣ ਪਹੁੰਚੇ ਬੱਚੇ। ਪੰਜਾਬ ਨੂੰ ਮੁੜ ਰੰਗਲਾ ਬਣਾਉਣ ਤੇ ਮੁੜ ਪੈਰਾਂ ਤੇ ਖੜ੍ਹਾ ਕਰਨ ਦੀ ਮਨਸ਼ਾ, ਵਿਦੇਸ਼ਾਂ ਨੂੰ ਭੱਜਦੀ ਜਾ ਰਹੀ ਜਵਾਨੀ ਨੂੰ ਰੋਕਣ ਤੇ ਪੰਜਾਬ ਦੇ ਨੌਜਵਾਨ ਲੜਕੇ ਲੜਕੀਆਂ ਨੂੰ ਉੱਚ ਅਹੁਦਿਆਂ ਤੇ ਬਿਠਾਉਣ ਦਾ ਸੁਪਨਾ ਪੂਰਾ ਕਰਨ ਲਈ ਪੰਜਾਬ ਵਿੱਚ ਇੱਕ ਨਿਵੇਕਲੀ ਕਿਸਮ ਦਾ ਉਪਰਾਲਾ ਸ਼ੁਰੂ ਕੀਤਾ ਗਿਆ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਬੱਚਿਆਂ ਦੇ ਵਿੱਚ ਆਈਏਐਸ, ਆਈਪੀਐਸ ਅਤੇ ਪੀਸੀਐਸ ਵਰਗੇ ਅਹੁਦਿਆਂ ਵਿੱਚ ਯੋਗਦਾਨ ਵਧਾਉਣ ਲਈ ਗਿਆਨ ਜਾਗਰੂਕਤਾ ਮੁਕਾਬਲੇ ਕਰਵਾਏ ਗਏ, ਜਿਸ ਦੀ ਕੋਚਿੰਗ ਪ੍ਰੀਤੀ ਡੋਗਰਾ ਦੇ ਵੱਲੋਂ ਬਿਲਕੁਲ ਫ੍ਰੀ ਵਿੱਚ ਦਿੱਤੀ ਗਈ। ਇਸ ਸੰਬੰਧੀ ਗੱਲਬਾਤ ਕਰਦਿਆਂ ਤਜਿੰਦਰ ਸਿੰਘ ਗਰੇਵਾਲ ਸਮਰਾਲਾ ਦੇ ਵੱਲੋਂ ਦੱਸਿਆ ਗਿਆ ਕਿ ਜਿਹੜੇ ਬੱਚੇ ਉੱਚ ਅਹੁਦਿਆਂ ਤੇ ਪਹੁੰਚਣਾ ਚਾਹੁੰਦੇ ਨੇ, ਉਹਨਾਂ ਦੀ ਤਿਆਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਿਲੇਬਸ ਤਿਆਰ ਕਰਕੇ ਵੱਖ-ਵੱਖ ਉਮਰ ਵਰਗ ਦੇ ਬੱਚਿਆਂ ਅੰਦਰ ਮੁਕਾਬਲੇ ਕਰਵਾਏ ਗਏ। ਇਹ ਮੁਕਾਬਲੇ ਵਿੱਚ ਭਾਗ ਲੈਣ ਲਈ ਕੋਈ ਫੀਸ ਨਹੀਂ ਲਈ ਗਈ। ਉਹਨਾਂ ਕਿਹਾ ਕਿ ਇਹ ਮੁਕਾਬਲੇ ਤਿੰਨ ਵਰਗਾਂ ਵਿੱਚ ਵੰਡਿਆ ਗਿਆ ਹੈ। ਪਹਿਲੇ ਵਰਗ ਵਿੱਚ ਤੀਜੀ, ਚੌਥੀ, ਪੰਜਵੀਂ ਜਮਾਤ ਦੇ ਵਿਦਿਆਰਥੀ ਆਉਂਦੇ ਨੇ। ਦੂਜੇ ਵਰਗ ਵਿੱਚ ਛੇਵੀਂ, ਸੱਤਵੀਂ, ਅੱਠਵੀਂ ਜਮਾਤ ਦੇ ਵਿਦਿਆਰਥੀ ਭਾਗ ਲੈਣਗੇ ਤੇ ਤੀਜੇ ਵਰਗ ਵਿੱਚ ਨੌਵੀਂ, 10ਵੀਂ, 11ਵੀਂ ਤੇ 12ਵੀਂ ਜਮਾਤ ਦੇ ਵਿਦਿਆਰਥੀ ਹਿੱਸਾ ਲੈ ਸਕਣਗੇ। ਉਹਨਾਂ ਕਿਹਾ ਕਿ ਇਸ ਮੁਕਾਬਲੇ ਦੇ ਹਰੇਕ ਵਰਗ ਦੇ ਜੇਤੂ ਬੱਚਿਆਂ ਨੂੰ ਟੈਬ ਦਿੱਤੇ ਜਾਣਗੇ ਤੇ ਬਾਕੀ ਹਰੇਕ ਵਰਗ ਵਿੱਚ ਚਾਰ ਰਨਰ ਅਪ ਘੋਸ਼ਿਤ ਕੀਤੇ ਜਾਣਗੇ, ਜਿਨ੍ਹਾਂ ਨੂੰ 31-3100 ਰੁਪਏ ਦੇ ਨਕਦ ਇਨਾਮ ਦਿੱਤੇ ਜਾਣਗੇ। ਉਹਨਾਂ ਦੱਸਿਆ ਕਿ ਇਹਨਾਂ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣ ਲਈ ਪੰਜਾਬ ਭਰ ਤੋਂ ਵਿਦਿਆਰਥੀ ਪਹੁੰਚੇ।
ਮੇਰਾ ਨਾਮ ਨੂਰ ਹੈ, ਮੈਂ ਮੰਡੀ ਗੋਬਿੰਦਗੜ੍ਹ ਦੀ ਹਾਂ। ਇਹ ਐਗਜ਼ਾਮ ਹੈ, ਇਹ IPSC ਜਾਂ ਫਿਰ UPSC ਜਿਵੇਂ ਬੱਚੇ ਕਲੀਅਰ ਕਰਦੇ ਆ, ਅੱਗੇ ਜਾ ਕੇ ਉਹਨਾਂ ਦੀ ਇਹ ਪਹਿਲਾਂ ਹੀ ਤਿਆਰੀ ਕਰਵਾਉਂਦੇ ਆ ਕਿ ਬੱਚੇ ਅੱਗੇ ਜਾ ਕੇ ਵਧੀਆ ਪੋਸਟਾਂ 'ਤੇ ਜਾ ਸਕਣ ਜਾਂ ਆਫੀਸਰ ਬਣ ਸਕਣ। ਤੇ ਮੈਨੂੰ ਇਸ ਐਗਜ਼ਾਮ ਬਾਰੇ ਇੱਕ ਐਡ ਦੇ ਥਰੂ ਪਤਾ ਚੱਲਿਆ ਸੀ। ਸਾਨੂੰ ਜਿਵੇਂ ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਕਿ ਸਾਨੂੰ ਅੱਗੇ ਜਾ ਕੇ ਕਿਹੋ ਜਿਹੇ ਕਿਹੋ ਜਿਹੇ ਜਿਵੇਂ ਲਾਈਫ 'ਤੇ ਕਹਿੰਦੇ ਨਾ ਵੀ ਕਿਸ ਤਰ੍ਹਾਂ ਦੇ ਕੁਐਸਚਨਸ ਆਉਂਦੇ ਨੇ ਵਗੈਰਾ ਵਗੈਰਾ। ਜਿਵੇਂ ਅਸੀਂ ਕਿਸੇ ਗਵਰਨਮੈਂਟ ਜੋਬ 'ਤੇ ਜਾਣਾ ਹੋਵੇ ਤਾਂ ਸਾਨੂੰ ਜਿਵੇਂ ਉਹੋ ਜਿਹੇ ਐਗਜ਼ਾਮ ਦਿੰਦੇ ਹਾਂ ਤਾਂ ਕੁਐਸਚਨ ਇਹੋ ਜਿਹੇ ਹੀ ਪੁੱਟ ਹੁੰਦੇ ਨੇ, ਤੇ ਇਹ ਜਨਰਲ ਨੌਲੇਜ ਵਗੈਰਾ ਜਿਵੇਂ ਇਹੋ ਜਿਹੇ ਸਬਜੈਕਟਸ ਹੁੰਦੇ ਨੇ ਜਿਹਦੇ ਕੁਐਸਚਨਸ ਆਉਂਦੇ ਨੇ, ਤਾਂ ਜਿਹਦੇ ਇਸ ਪ੍ਰੀਪਰੇਸ਼ਨ ਵੀ।
ਮੈਂ ਪ੍ਰੀਤੀ ਡੋਗਰਾ ਦੱਸਣਾ ਚਾਹੂੰਗੀ ਕਿ ਇਹ ਜੀਕੇ ਦੇ ਰਿਗਾਰਡਿੰਗ ਕੰਪੀਟੀਸ਼ਨ ਹੈ। ਜਿਵੇਂ ਕਿ ਆਪਣੇ ਪੰਜਾਬ ਦਾ ਜੋ ਯੂਥ ਹੈ, ਉਹਨੂੰ ਅੱਜਕੱਲ੍ਹ ਸਿਰਫ ਇੰਨਾ ਹੀ ਪਤਾ ਕਿ ਆਈਲੈਟਸ ਕਰਨੀ ਹੈ ਔਰ ਬਾਹਰ ਜਾਣਾ। ਸੋ ਜਿਹੜੇ ਆਪਣੇ UPSC ਦੇ, ਯਾਨੀ ਕਿ ਆਫੀਸਰ ਸਕੇਲ ਦੇ ਐਗਜ਼ਾਮਸ ਹੈ, ਕਿਤੇ ਨਾ ਕਿਤੇ ਉਹ ਆਊਟ ਸਟੇਟ ਦੇ ਜੋ ਕੈਂਡੀਡੇਟਸ ਆ, ਉਹ ਪੰਜਾਬ ਦੇ ਵਿੱਚ ਆ ਕੇ ਹੋਲਡ ਕਰ ਲੈਂਦੇ ਆ। ਜਿਸ ਤਰ੍ਹਾਂ ਕਿ ਤੁਸੀਂ ਦੇਖੋਗੇ, ਬੈਂਕਿੰਗ ਸੈਕਟਰ ਦੇਖ ਸਕਦੇ ਹੋ, ਠੀਕ ਹੈ, ਜਿਵੇਂ ਤੁਸੀਂ SDM office Samrala ਦੇਖ ਸਕਦੇ ਹੋ ਜਾਂ ਕੋਈ ਵੀ ਸੈਕਟਰ ਦੇਖ ਸਕਦੇ ਹੋ ਆਫੀਸਰ ਦਾ, ਉਹ ਆਫੀਸਰ ਸਕੇਲ ਜੋ ਹੈ ਜਾਂ ਤਾਂ ਰਾਜਸਥਾਨ, ਹਰਿਆਣਾ, ਕੁਝ ਐਦਾਂ ਦੇ ਸਟੇਟਸ ਦੇ ਵਿੱਚੋਂ ਅਪਾਇੰਟ ਹੋਇਆ ਹੁੰਦਾ, ਇਵਨ ਕਿ ਸਾਡੇ ਪੰਜਾਬ ਦੇ ਵਿੱਚ ਵੀ। ਸੋ ਇਹਦਾ ਰੀਜ਼ਨ ਇਹ ਹੈ ਕਿ ਇਹ ਸਟੇਟਸ ਕਿਤੇ ਨਾ ਕਿਤੇ ਬੱਚਿਆਂ ਨੂੰ ਮਿਡ ਤੋਂ ਹੀ, ਬੇਸ ਲੈਵਲ ਤੋਂ UPSC ਦੇ ਰਿਗਾਰਡਿੰਗ ਕੋਚਿੰਗ ਦੇਣਾ ਸ਼ੁਰੂ ਕਰ ਦਿੰਦੇ ਆ। ਕੁਝ ਜੋ ਇਹਦਾ ਕਨਸੈਪਟ ਜੋ ਜੁੜਿਆ ਹੁੰਦਾ, ਸਾਰਾ GK ਨਾਲ ਜੁੜਿਆ ਹੁੰਦਾ। ਸੋ GK ਬਾਰੇ ਬੱਚਿਆਂ ਨੂੰ ਸਕੂਲ ਸਿਸਟਮ ਜਾਂ ਐਜੂਕੇਸ਼ਨ ਸਿਸਟਮ ਦੇ ਵਿੱਚ ਦੱਸਿਆ ਹੀ ਨਹੀਂ ਜਾਂਦਾ, ਜਿਹਦੇ ਕਰਕੇ ਉਹਨਾਂ ਨੂੰ UPSC ਵਰਗੇ ਆਫੀਸਰ ਸਕੇਲ ਦੇ ਪੇਪਰਾਂ ਦੇ ਲਈ ਬਾਅਦ 'ਚ ਜਦ ਬੱਚੇ, ਕੁਝ ਬੱਚੇ ਦਾ ਸੁਪਨਾ ਦੇਖ ਵੀ ਲੈਂਦੇ ਨੇ, ਤਾਂ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਇਹ ਇਸ ਤਰ੍ਹਾਂ ਦੀ ਪ੍ਰੋਸੈਸ ਦੇ ਵਿੱਚ, ਦੇਖੋ ਕਿ ਜਿਵੇਂ ਜਿਹੜੀ ਪ੍ਰੋਸੈਸ ਹੁੰਦੀ ਹੈ, ਜਦੋਂ ਅਸੀਂ ਕੋਈ ਚੀਜ਼ ਕਰਨੀ ਆ ਤਾਂ ਉਹਦੀ ਮੁੱਢ ਤੋਂ ਸਾਨੂੰ ਇੱਕ ਜਿਹੜੀ ਪ੍ਰਕਿਰਿਆ ਪਤਾ ਹੋਣੀ ਚਾਹੀਦੀ ਹੈ। ਇਹਦੀ ਪ੍ਰਕਿਰਿਆ ਨਾ ਪਤਾ ਹੋਣ ਕਰਕੇ ਬੱਚੇ ਜੋ ਇਹ ਪੇਪਰ ਦੇ ਹੀ ਨਹੀਂ ਪਾਉਂਦੇ। ਅਗਰ ਜੋ ਕੋਈ ਕੋਸ਼ਿਸ਼ ਕਰਦਾ ਆ ਤਾਂ ਉਹਦਾ ਪੇਪਰ ਕਿਤੇ ਨਾ ਕਿਤੇ ਕਲੀਅਰ ਨਹੀਂ ਹੋ ਪਾਉਂਦਾ। ਸੋ ਸਾਡਾ ਇੱਕ ਛੋਟਾ ਜਿਹਾ ਉਪਰਾਲਾ, ਤੇਜਿੰਦਰ ਸਿੰਘ ਗਰੇਵਾਲ, ਆਮ ਆਦਮੀ ਪਾਰਟੀ ਸਮਰਾਲਾ, ਜੋ ਬਲਾਕ ਪ੍ਰੈਜ਼ੀਡੈਂਟ ਨੇ ਅੱਜਕੱਲ ਸਮਰਾਲਾ ਦੇ, ਉਹਨਾਂ ਦਾ ਇੱਕ ਨਿਰਸਵਾਰਥ ਜੋ ਇਹ ਇੱਕ ਉਪਰਾਲਾ ਹੈ ਔਰ ਹਰ ਚੀਜ਼ ਦੇ ਲਈ ਉਹ ਇਹ ਜੋ ਆਪਣਾ ਸਾਰਾ ਫੰਡ ਤੋਂ ਲੈ ਕੇ ਸਾਰਾ ਪਰਸਨਲ ਕਰ ਰਹੇ ਆ ਬੱਚਿਆਂ ਦੇ ਲਈ, ਸਿਰਫ ਕਿ ਅਸੀਂ ਇਹਨਾਂ ਨੂੰ ਥੋੜਾ ਜਿਹਾ GK ਵਰਗੇ ਸਬਜੈਕਟ ਨਾਲ ਜੋੜ ਕੇ ਇੱਕ ਘੱਟ ਤੋਂ ਘੱਟ ਇੰਨਾ ਕੁ ਤਿਆਰ ਕਰ ਦਈਏ ਕਿ ਜਦ 21 ਸਾਲ ਦੀ ਉਮਰ ਦੇ ਵਿੱਚ ਇਹ ਆਪਣਾ UPSC ਦੇ ਆਫੀਸਰ ਸਕੇਲ ਦੇ ਪੇਪਰ ਦੇਣ ਦੇ ਲਈ ਪ੍ਰੋਸੀਡ ਕਰਨ ਤਾਂ ਇਹਨਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਡਿਫਿਕਲਟੀ ਨਾ ਆਵੇ। ਸੋ ਇਹ ਤਜਿੰਦਰ ਸਿੰਘ ਗਰੇਵਾਲ ਸਰ ਦਾ ਇੱਕ ਛੋਟਾ ਜਿਹਾ ਉਪਰਾਲਾ। ਉਹ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਲਾਸਟ ਟਾਈਮ 700 ਦੇ ਕਰੀਬ ਬੱਚਾ ਬੈਠਾ ਸੀ ਔਰ ਇਸ ਵਾਰ ਮੈਨੂੰ ਲੱਗਦਾ 1000 ਦੇ ਕਰੀਬ ਬੱਚਾ ਪੇਪਰ ਦੇ ਰਿਹਾ। ਸੋ ਇਹਦਾ ਰਿਜ਼ਲਟ ਜੋ ਹੈ ਅਸੀਂ ਇੱਕ ਹਫ਼ਤੇ ਬਾਅਦ ਡਿਕਲੇਅਰ ਕਰਾਂਗੇ। ਸੋ ਕੋਸ਼ਿਸ਼ ਕਰੂੰਗੀ ਕਿ ਸਮਾਜ ਦੇ ਲਈ ਜੋ ਸਾਡਾ ਉਪਰਾਲਾ ਦਿਨ ਬ ਦਿਨ ਬੱਚਿਆਂ 'ਚ ਤਰੱਕੀ ਲੈ ਕੇ ਆਵੇ ਔਰ ਬੱਚਿਆਂ ਨੂੰ ਅਸੀਂ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ।
ਬੱਚਿਆਂ ਦੀ ਗੱਲ ਕਰੀਏ ਤਾਂ ਕਿੱਥੋਂ ਕਿੱਥੋਂ ਬੱਚੇ ਨੇ ਜਿਹੜੇ ਪਾਰਟਿਸਿਪੇਟ ਇੱਥੇ ਐਗਜ਼ਾਮ ਲਈ ਪਹੁੰਚੇ ਨੇ ਤੇ ਕਿਸ ਤਰ੍ਹਾਂ ਪਹੁੰਚੇ ਨੇ, ਉਹਨਾਂ ਨੂੰ ਕਿਵੇਂ ਪਤਾ ਲੱਗਿਆ?
ਹਾਂਜੀ, ਬੱਚੇ ਇਸ ਤਰ੍ਹਾਂ ਪਹੁੰਚੇ ਨੇ ਕਿ ਜਿਵੇਂ ਅਸੀਂ ਇਸ਼ਤਿਹਾਰ ਛਪਵਾਏ ਸੀ ਪਿਛਲੀ ਵਾਰ, ਤਾਂ ਇਸ਼ਤਿਹਾਰ ਲਗਾ ਲਓ ਕਿ ਸੋਸ਼ਲ ਮੀਡੀਆ ਦੇ ਜ਼ਰੀਏ, ਫੇਸਬੁੱਕ, ਇੰਸਟਾਗ੍ਰਾਮ ਦੇ ਜ਼ਰੀਏ ਜਿੱਥੇ ਜਿੱਥੇ ਪਹੁੰਚ ਸਕੇ। ਬੜੀ ਖੁਸ਼ੀ ਹੋਈ ਸੀ ਕਿ ਬੱਚੇ ਫਿਰੋਜ਼ਪੁਰ, ਜਲੰਧਰ, ਫਗਵਾੜਾ, ਇਵਨ ਕਿ ਪਟਿਆਲਾ ਤੋਂ ਵੀ ਚਾਰ ਬੱਚੇ ਜਿਹੜੇ ਅੱਜ ਵੀ ਪੇਪਰ ਦੇਣ ਆਏ ਆ। ਸੋ ਮੋਰਿੰਡਾ, ਮੋਹਾਲੀ, ਲਗਭਗ 10-12 ਜ਼ਿਲ੍ਹਿਆਂ ਦੇ ਵਿੱਚੋਂ ਅਲੱਗ-ਅਲੱਗ ਬੱਚਿਆਂ ਨੂੰ ਜਿੱਥੇ ਜਿੱਥੇ ਪਤਾ ਲੱਗਾ ਉਹਨਾਂ ਨੇ ਪੇਪਰ ਦਿੱਤਾ। ਔਰ ਇਸ ਵਾਰ ਫਿਰ ਅਸੀਂ ਇਸ਼ਤਿਹਾਰ ਦੀ ਬਜਾਏ ਅਸੀਂ ਸੋਚਿਆ ਕਿ ਕਿਤੇ ਨਾ ਕਿਤੇ ਪ੍ਰਾਈਵੇਟ ਸਕੂਲਸ ਦੇ ਬੱਚੇ ਸੋਸ਼ਲ ਮੀਡੀਆ ਤੇ ਐਕਟਿਵ ਹੁੰਦੇ ਨੇ, ਉਹਨਾਂ ਨੂੰ ਇਹ ਚੀਜ਼ ਪਤਾ ਲੱਗੀ। ਅਸੀਂ ਸਰਕਾਰੀ ਸਕੂਲ ਵਾਲਿਆਂ ਨੂੰ ਵੀ ਅੱਗੇ ਲੈ ਕੇ ਆਉਣਾ ਚਾਹੁੰਦੇ ਸੀ। ਸੋ ਮੈਂ ਔਰ ਸਰ ਨੇ, ਅਸੀਂ ਦੋਨਾਂ ਨੇ ਕੋਸ਼ਿਸ਼ ਕਰਕੇ ਇਸ ਵਾਰ ਸਰਕਾਰੀ ਸਕੂਲ ਲੋਕਲ ਸਮਰਾਲਾ ਦੇ ਨੇੜੇ ਤੇੜੇ ਜਿੰਨੇ ਜਿੰਨੇ ਸਰਕਾਰੀ ਸਕੂਲ ਅਸੀਂ ਕਰ ਸਕੇ, ਜਿੰਨੀ ਸਾਡੀ ਟਾਈਮ ਦੇ ਅਕੋਰਡਿੰਗਲੀ ਸਾਡੀ ਪ੍ਰੋਸੈਸ ਸੀਗੀ, ਅਸੀਂ ਬੱਚਿਆਂ ਨੂੰ ਸਕੂਲ ਸਕੂਲ ਜਾ ਕੇ, ਸਕੂਲ ਟੂ ਸਕੂਲ ਜਾ ਕੇ ਉਹਨਾਂ ਦੀ ਕਾਉਂਸਲਿੰਗ ਕੀਤੀ, ਉਹਨਾਂ ਨੂੰ ਸਮਝਾਇਆ ਕਿ ਇਹ ਪੇਪਰ ਹੈ ਕੀ। ਔਰ ਇਸ ਵਾਰ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ ਕਿ ਉਹ ਸਰਕਾਰੀ ਸਕੂਲ ਦੇ ਬੱਚਿਆਂ ਨੇ ਇੰਨਾ ਐਕਟਿਵ ਪਾਰਟਿਸਿਪੇਟ ਕੀਤਾ ਕਿ ਸਾਡੇ ਕੋਲ ਅੱਜ 11 ਤੋਂ 1200 ਬੱਚਾ ਜਿਹੜਾ ਹੈ ਪੇਪਰ ਦੇ ਰਿਹਾ।
ਕੁਐਸਚਨ ਬਣਾਏ ਜਾ ਰਹੇ, ਪੇਪਰ ਬਣਾਏ ਜਾ ਰਹੇ, ਉਹ ਕਿਸ ਵੱਲੋਂ ਕੀਤਾ ਗਿਆ?
UPSC ਦਾ ਜੋ ਹੈ, ਦੇਖੋ ਕਿ ਮੈਂ ਅਟੈਂਪਟ ਦਿੱਤੇ ਸੀ UPSC ਦੇ। ਸੋ ਮੇਰੇ ਕੋਲ ਇੱਕ ਜੋ ਤਜਰਬਾ, ਜੋ ਸਿਲੇਬਸ ਔਰ ਮੈਂ ਜੋ ਆਪਣੀਆਂ ਚੀਜ਼ਾਂ ਤੋਂ ਸਿੱਖਿਆ ਕਿ ਕਿਤੇ ਨਾ ਕਿਤੇ ਕਿਸ ਚੀਜ਼ ਕਰਕੇ ਮੇਰਾ ਪੇਪਰ ਨਾ ਕਲੀਅਰ ਹੋ ਪਾਇਆ, ਉਹ ਬੱਚਿਆਂ ਨੂੰ ਮੈਂ ਥੋੜਾ ਜਿਹਾ ਉਸੇ ਸਿਲੇਬਸ ਦੇ ਵਿੱਚੋਂ ਨਿਕਾਲ ਕੇ ਕਿ ਕਿਸ ਤਰ੍ਹਾਂ UPSC paper set ਕਰਦੀ ਆ, ਥੋੜਾ ਜਿਹਾ ਉਸ ਤਰ੍ਹਾਂ ਦਾ ਸੈਂਪਲ ਬਣਾ ਕੇ ਕੁਐਸਚਨ ਪੇਪਰ ਤੱਕ ਮੈਂ ਖੁਦ ਬਣਾਏ ਆ ਔਰ ਮੈਂ ਆਪਣੇ ਆਪ ਹੀ ਇਸ ਚੀਜ਼ ਨੂੰ ਅੱਗੇ ਮੋਲਡ ਕਰਕੇ ਲੈ ਕੇ ਜਾ ਰਹੀ ਹਾਂ। ਇਹ ਸਾਰਾ ਸਿਲੇਬਸ ਜੋ ਅਲੱਗ-ਅਲੱਗ ਵੈਬਸਾਈਟਸ ਤੋਂ, ਸੋਸ਼ਲ ਮੀਡੀਆ ਤੋਂ, ਜਿੱਥੋਂ ਜਿੱਥੋਂ ਵੀ ਅਸੀਂ ਮਦਦ ਲੈ ਸਕੇ, ਉੱਥੋਂ ਮਦਦ ਲੈ ਲੈ ਕੇ ਬੱਚਿਆਂ ਨੂੰ ਜੋ ਹੈ ਇਹਦੇ ਚ ਸਿਲੇਬਸ ਹੈ, ਉਹ ਕਰੰਟ ਅਫੇਅਰਸ ਹੈ। ਕਰੰਟ ਅਫੇਅਰਸ ਦਾ ਮਤਲਬ ਨਿਊਜ਼। ਬੱਚਿਆਂ ਨੂੰ ਦੇਖੋ, ਜੇ ਤੁਸੀਂ ਡਾਇਰੈਕਟ ਨਿਊਜ਼ਪੇਪਰ ਫੜਾਉਂਦੇ ਹੋ ਤਾਂ ਬੱਚਾ ਕਦੇ ਵੀ ਨਿਊਜ਼ਪੇਪਰ ਨਹੀਂ ਪੜ੍ਹਦਾ। ਘਰ 'ਚ ਅਖਬਾਰ ਆਉਂਦੇ ਨੇ, ਪਰ ਬੱਚੇ ਕਦੇ ਨਹੀਂ ਪੜ੍ਹਨਗੇ। ਔਰ ਮੈਂ ਕੀ ਕੀਤਾ, ਇੱਕ ਛੋਟੀ ਜਿਹੀ PDF ਬਣਾ ਕੇ ਨਿਊਜ਼ਪੇਪਰ 'ਚ ਜੋ ਅੱਜ ਕੱਲ੍ਹ ਸਰਕਾਰ 'ਚ ਚੱਲ ਰਿਹਾ, ਸਰਕਾਰ ਦੀਆਂ ਸਕੀਮਾਂ ਚੱਲ ਰਹੀਆਂ ਨੇ, ਅਲੱਗ-ਅਲੱਗ ਕਵਰੇਜ ਤੋਂ ਮੈਂ ਇੱਕ ਛੋਟੀ ਜਿਹੀ PDF ਬਣਾਈ 10 ਤੋਂ 12 ਪੇਜ ਦੀ, ਉਹ ਬਣਾ ਕੇ ਬੱਚਿਆਂ ਨੂੰ ਸੈਂਡ ਕੀਤੀ ਔਰ ਬੱਚਿਆਂ ਨੇ ਉਹ 'ਚੋਂ ਤਿਆਰੀ ਕੀਤੀ।
ਇੰਦਰ ਸਿੰਘ ਗਰੇਵਾਲ, ਸ਼ਹਿਰੀ ਪ੍ਰਧਾਨ, ਆਮ ਆਦਮੀ ਪਾਰਟੀ ਸਮਰਾਲਾ। ਦੇਖੋ, ਜਿਵੇਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਦਾ ਸੁਪਨਾ ਵਾ ਕਿ ਪੰਜਾਬ ਦਾ ਹਰ ਬੱਚਾ ਪੜ੍ਹਿਆ ਲਿਖਿਆ ਹੋਵੇ ਤੇ ਉੱਚੇ ਅਹੁਦਿਆਂ ਤੇ ਹੋਵੇ, ਉਸੇ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ, ਉਹਨਾਂ ਦੇ ਸੁਪਨੇ ਨੂੰ ਅੱਗੇ ਲਿਜਾਂਦੇ ਹੋਏ ਅਸੀਂ ਇਹ ਬੱਚਿਆਂ ਨੂੰ UPSC ਜੋ ਪ੍ਰੀ ਤਿਆਰੀ ਹੁੰਦੀ ਆ, GK ਦਾ ਲੈਵਲ ਜੋ ਹੁੰਦਾ ਵਾ, ਉਹਦੀ ਅਸੀਂ ਪ੍ਰੀ ਤਿਆਰੀ ਸ਼ੁਰੂ ਕਰਵਾਈ ਆ ਤਾਂ ਕਿ ਉਹ ਬੱਚਿਆਂ ਨੂੰ ਅੱਗੇ ਜਾ ਕੇ ਕਿਸੇ ਵੀ ਐਗਜ਼ਾਮ ਦੇ ਵਿੱਚ ਬੈਠਣ ਲਈ ਪ੍ਰੋਬਲਮ ਨਾ ਆਵੇ, ਉਹਨਾਂ ਦਾ ਕੌਨਫੀਡੈਂਸ ਲੈਵਲ ਉੱਚਾ ਹੋ ਜਾਵੇ।
ਕਿੰਨੇ ਕੁ ਬੱਚੇ ਨੇ ਜਿਹੜੇ ਇਸ ਐਗਜ਼ਾਮ 'ਚ ਪੇਪਰ ਦੇ ਰਹੇ ਨੇ ਜਿਹੜਾ?
ਸੈਕਿੰਡ ਐਗਜ਼ਾਮ ਹੈਗਾ ਤੁਹਾਡਾ?
ਤਕਰੀਬਨ 1200 ਬੱਚੇ ਇਸ ਵਾਰ ਐਗਜ਼ਾਮ 'ਚ ਬੈਠ ਰਹੇ ਨੇ। ਪਹਿਲੀ ਜੋ ਅਟੈਂਪਟ ਸੀ 30 ਜੁਲਾਈ ਨੂੰ, ਉੱਥੇ 680 ਦੇ ਕਰੀਬ ਬੱਚੇ ਬੈਠੇ ਸੀ ਤੇ ਇਸ ਵਾਰ ਬੱਚਿਆਂ ਨੇ 2000 ਦੇ ਕਰੀਬ ਰਜਿਸਟ੍ਰੇਸ਼ਨ ਕਰਾਈ ਆ ਤੇ ਤਕਰੀਬਨ 1200, 1250 ਬੱਚਾ ਜੋ ਇਸ ਵਕਤ ਪੇਪਰ ਦੇ ਵਿੱਚ ਬੈਠਾ ਵਾ, ਜੋ ਕਿ ਅਸੀਂ ਦੋ ਗਰੁੱਪ ਦੇ ਵਿੱਚ ਸਾਨੂੰ ਪੇਪਰ ਲੈਣਾ ਪਿਆ ਬੱਚੇ ਜ਼ਿਆਦਾ ਹੋਣ ਕਰਕੇ। ਰਿਜ਼ਲਟ ਨੂੰ ਲੈ ਕੇ ਪਿਛਲੀ ਵਾਰ ਜੋ ਅਸੀਂ ਰਿਜ਼ਲਟ ਮੌਕੇ ਹੀ ਮੌਕੇ ਹੀ ਡਿਸਾਈਡ ਕਰਤਾ ਸੀਗਾ ਤੇ ਸਾਨੂੰ ਕੁਝ ਕਮੀਆਂ ਲੱਗੀਆਂ, ਪੇਰੈਂਟਸ ਵੀ ਥੋੜ੍ਹੇ ਸੈਟੀਸਫਾਈ ਨਹੀਂ ਸੀਗੇ, ਤਾਂ ਕਰਕੇ ਅਸੀਂ ਇਸ ਵਕਤ ਵਾਰ ਸਿਰਫ ਪੇਪਰ ਹੀ ਅੱਜ ਲੈ ਰਹੇ ਹਾਂ ਤੇ ਜੋ ਰਿਜ਼ਲਟ ਦਾ ਟਾਈਮ ਆ ਉਹ ਤਕਰੀਬਨ 10 ਤੋਂ 12 ਦਿਨ ਲੱਗਣਗੇ ਤੇ ਅਸੀਂ ਰਿਜ਼ਲਟ ਆਪਣੇ ਹੱਥੀਂ ਕੱਢਾਂਗੇ। ਅਸੀਂ OMR sheet ਦਿੱਤੀਆਂ ਨੇ ਤਾਂ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਨਫਿਊਜ਼ਨ ਨਹੀਂ ਹੋ ਸਕਦੀ। ਬੱਚੇ ਜਾਂ ਪੇਰੈਂਟਸ ਸਾਡੇ ਤੋਂ ਆਪਣੀ ਆਨਸਰ ਸ਼ੀਟ ਲੈ ਸਕਦੇ ਨੇ ਤੇ ਉਹ ਜੋ ਰਿਜ਼ਲਟ ਹੋਊਗਾ, ਜੋ ਅਸੀਂ ਫਾਈਨਲ ਡਿਸਾਈਡ ਕਰ ਦਾਂਗੇ, ਉਹ ਅਸੀਂ ਆਨਲਾਈਨ ਵੀ ਚਾੜਾਂਗੇ, ਗਰੁੱਪਾਂ 'ਚ ਪਾਵਾਂਗੇ ਤਾਂ ਕਿ ਬੱਚੇ ਆਪਣੇ ਘਰ ਬੈਠ ਕੇ ਹੀ ਮਿਲਾ ਸਕਣ।
ਇਨਾਮ ਵਗੈਰਾ ਵੀ ਕੁਝ ਰੱਖੇ ਨੇ ਇਹਨਾਂ ਦੇ ਵਿੱਚ, ਫਸਟ, ਸੈਕੰਡ, ਥਰਡ?
ਹਾਂਜੀ, ਇਹ ਤਿੰਨ ਕੈਟਾਗਰੀਆਂ ਨੇ, ਫਸਟ ਤੇ ਸੈਕੰਡ ਤੇ ਥਰਡ। ਤਿੰਨਾਂ ਗਰੁੱਪਾਂ ਦੇ ਵਿੱਚ ਫਸਟ ਹੈ ਜੋ ਉਹਨਾਂ ਨੂੰ ਟੈਬਲੇਟ ਦਿੱਤੇ ਜਾਣਗੇ ਸੈਮਸੰਗ ਦੇ, ਤੇ ਉਸ ਤੋਂ ਬਾਅਦ 10 ਇਨਾਮ ਨੇ ਜੋ ਉਹ ਕੈਸ਼ ਪ੍ਰਾਈਜ਼ ਨੇ 2100 ਤੇ 1100 ਦੇ। ਉਸ ਤੋਂ ਬਾਅਦ ਜਿਹੜੇ 11 ਤੋਂ ਲੈ ਕੇ 20 ਤੱਕ ਨੇ, ਉਹਨਾਂ ਨੂੰ ਟਰੋਫੀ, ਸ਼ੀਲਡ ਤੇ ਆਪਣਾ ਮੈਡਲ ਵਗੈਰਾ ਦਿੱਤੇ ਜਾਣਗੇ। ਇਸ ਵਾਰ ਅਸੀਂ 20 ਬੱਚਿਆਂ ਤੱਕ ਕੀਤਾ ਵਾ ਤਾਂ ਕਿ ਵੱਧ ਤੋਂ ਵੱਧ ਬੱਚੇ ਇਸ ਦੇ ਵਿੱਚ ਭਾਗ ਲੈ ਸਕਣ।
ਤੇ ਫ੍ਰੀ ਆਫ ਕਾਸਟ ਕਰ ਰਹੇ ਹੋ ਤੁਸੀਂ ਸਾਰਾ ਜਿਹੜਾ ਹੈਗਾ?
ਇਹਦੇ ਖਰਚਾ ਕਿੰਨਾ ਕੁ
ਖਰਚਾ ਕਿੰਨਾ ਕੁ ਆ ਜਾਂਦਾ ਤੁਹਾਡਾ?
ਦੇਖੋ, ਖਰਚਾ ਜੇ ਮੰਨ ਕੇ ਚੱਲੀਏ ਲੱਖ ਤੋਂ 1.5 ਲੱਖ ਰੁਪਇਆ ਖਰਚਾ ਹੋਊਗਾ, ਪਰ ਅਸੀਂ ਬੱਚਿਆਂ ਦੇ ਲਈ ਇੰਨਾ ਅਫੋਰਡ ਕਰ ਸਕਦੇ ਹਾਂ, ਤਾਂ ਕਿ ਅਸੀਂ ਇੰਨਾ ਕੁ ਲਗਾ ਰਹੇ ਹਾਂ ਵੀ ਬੱਚਿਆਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਅਸੀਂ ਬੱਚਿਆਂ ਤੋਂ ਕੋਈ ਰਜਿਸਟ੍ਰੇਸ਼ਨ ਫੀਸ ਨਹੀਂ ਲੈ ਰਹੇ, ਕੋਈ ਪੇਪਰ ਫੀਸ ਨਹੀਂ ਲੈ ਰਹੇ, ਅਸੀਂ ਕੁਛ ਵੀ ਉਹਨਾਂ ਦਾ ਬਰਡਨ ਨਹੀਂ ਪਾ ਰਹੇ ਹੈਗੇ। ਸਿਰਫ ਇੱਕ PDF ਜ਼ਰੂਰ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਜੇ ਪ੍ਰਿੰਟ ਕਰਵਾ ਸਕਦੇ ਹੋ, ਉਹ ਵੀ ਕਰਵਾ ਲਿਓ। ਬਾਕੀ ਅਸੀਂ ਉਹਨਾਂ ਨੂੰ ਗਰੁੱਪਾਂ ਦੇ ਵਿੱਚ WhatsApp ਰਾਹੀਂ ਸ਼ੇਅਰ ਕਰ ਦਿੰਦੇ ਹਾਂ ਵੀ ਇਹ ਤੁਹਾਡੀ PDF ਆ, ਇਹਨੂੰ ਜੇ ਤੁਸੀਂ ਫੋਨ ਰਾਹੀਂ ਪੜ੍ਹਨਾ ਤਾਂ ਫੋਨ ਰਾਹੀਂ ਪੜ੍ਹ ਸਕਦੇ ਹੋ, ਜੇ ਤੁਸੀਂ ਗਰੁੱਪ ਦੇ ਆਪਣਾ PDF ਕਢਵਾਉਣੀ ਆ ਪ੍ਰਿੰਟ ਰਾਹੀਂ ਤਾਂ ਪ੍ਰਿੰਟ ਕਢਵਾ ਸਕਦੇ ਹੋ।
ਮੈਂ ਹਰਪਾਲ ਸਿੰਘ, ਪਿੰਡ ਮਾਲੇਵਾਲ, ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਆਇਆ।
ਤੇ ਮੇਰੀ ਬੇਟੀ ਵੀ 10ਵੀਂ ਕਲਾਸ 'ਚ ਕਾਠਗੜ੍ਹ ਨਵਾਂ ਸ਼ਹਿਰ 'ਚ ਪੜ੍ਹਦੀ ਹੈ। ਫਿਰ ਇਹਨਾਂ ਦੀ ਐਡ ਦੇਖੀ ਸੀ ਲਾਡੀ ਸਮਰਾਲਾ ਚੇਅਰਮੈਨ ਸਾਹਿਬ ਦੀ, ਤੇ ਇਹਨਾਂ ਨੇ ਦੱਸਿਆ ਸੀ ਵੀ ਚਲੋ ਬੱਚਾ ਜੀਕੇ 'ਚ ਪੜ੍ਹਾਈ ਕਰਾਓ ਤੇ ਅੱਗੇ ਅੱਗੇ ਤੇ ਹੋ ਜਾਊਗਾ। ਤੇ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਅਸੀਂ ਆਏ ਹਾਂ, ਸਗੋਂ ਸਾਡੇ ਤਾਂ ਦਰਿਆ ਸਤਲੁਜ ਪੈਂਦਾ, ਉਹਦੇ ਕਿਸ਼ਤੀ ਰਾਹੀਂ ਟੱਪ ਕੇ ਆਏ ਹਾਂ।
ਅੱਛਾ ਜੀ।
ਹਾਂਜੀ ਹਾਂਜੀ, ਮੇਰੀ ਬੇਟੀ 10ਵੀਂ ਕਲਾਸ 'ਚ ਪੜ੍ਹਦੀ ਹੈ। ਇਸ ਕਰਕੇ।
ਪੇਪਰ ਦੀ ਗੱਲ ਕਰੀਏ ਤਾਂ ਪੇਪਰ ਦਾ ਜਿਵੇਂ ਅੱਜ ਐਗਜ਼ਾਮ ਦੇਣ ਪਹੁੰਚੇ ਨੇ, ਕਿੰਨੇ ਕੁ ਬੱਚੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ?
ਬੱਚੇ ਹੋਊਗੇ ਹਜ਼ਾਰਾਂ ਦੀ ਗਿਣਤੀ 'ਚ ਹੀ ਹੈ ਬੱਚੇ ਤਾਂ। ਹਾਂਜੀ।
ਕੀ ਕਿੱਦਾਂ ਲੱਗਿਆ ਤੁਹਾਨੂੰ ਉਪਰਾਲਾ ਇਹਨਾਂ ਦਾ ਜਿਹੜਾ ਕਰ ਰਹੇ?
ਬਹੁਤ ਵਧੀਆ ਉਪਰਾਲਾ ਜੀ, ਬੱਚਿਆਂ ਦੀ ਅਵੇਅਰਨੈਸ ਵੱਧਦੀ ਹੈ, ਨੌਲੇਜ ਵੱਧਦੀ ਹੈ ਜੀ। ਚਲੋ ਜੀ, ਬੱਚਿਆਂ ਨੂੰ ਇਹ ਪਤਾ ਲੱਗਦਾ ਜੀ ਹੌਲੀ ਹੌਲੀ।
ਇਹ ਜਿਹੜਾ ਉਪਰਾਲਾ ਕਰਾ ਰਹੇ ਨੇ, ਫ੍ਰੀ ਆਫ ਕਾਸਟ ਕਰਾ ਰਹੇ ਨੇ?
ਫ੍ਰੀ ਆਫ ਕਾਸਟ ਹੈ ਜੀ, ਕੋਈ ਪੈਸਾ ਨਹੀਂ ਲੈਂਦਾ, ਕੋਈ ਪੈਸਾ ਨਹੀਂ ਲੈਂਦਾ ਜੀ।
ਮੈਂ ਗੋਬਿੰਦਗੜ੍ਹ ਤੋਂ ਆਈ ਹਾਂ ਸਰ, ਮੇਰਾ ਨਾਮ ਮੰਜੂ ਬਾਲਾ ਹੈ।
ਮੈਮ, ਇਹ ਜਿਹੜਾ ਐਗਜ਼ਾਮ ਹੋ ਰਿਹਾ, ਕਾਹਦਾ ਐਗਜ਼ਾਮ ਹੋ ਰਿਹਾ ਤੇ ਕੌਣ ਨੇ ਆਏ ਨੇ, ਤੁਸੀਂ ਕਿਹਨੂੰ ਲੈ ਕੇ ਆਏ?
ਇਹ ਸਰ ਮੈਂ ਇੱਥੇ ਆਪਣੀ ਬੇਟੀ ਨੂੰ ਲੈ ਕੇ ਆਈ ਹਾਂ, ਜੋ ਕਿ ਆਈਪੀਐਸ ਦਾ ਐਗਜ਼ਾਮ ਦੇਣ ਲਈ ਆਈ ਹੈ ਅੱਜ, ਤੇ ਮੈਂ ਵੀ ਐਜ਼ ਅ ਟੀਚਰ ਡਿਊਟੀ ਲਈ ਆਈ ਸੀ ਇੱਥੇ। ਤੇ ਮੈਂ ਲਾਸਟ ਈਅਰ, ਸੌਰੀ, 6 ਮੰਥ ਪਹਿਲੇ ਵੀ ਇਹਨਾਂ ਨੇ ਇੱਕ ਉਪਰਾਲਾ ਕੀਤਾ ਸੀ ਇਸੇ ਤਰ੍ਹਾਂ, ਤੇ ਮੈਨੂੰ ਵਧੀਆ ਲੱਗਿਆ। ਮੈਂ ਉਸੇ ਟਾਈਮ ਉਦੋਂ ਵੀ ਮੈਂ duty as a teacher join ਕੀਤੀ ਸੀ ਔਰ ਮੇਰੀ ਬੇਟੀ ਨੇ ਐਗਜ਼ਾਮ ਵੀ ਦਿੱਤਾ ਸੀ। ਪਰ ਮੈਨੂੰ ਲੱਗਦਾ ਜੇ ਇਸ ਤਰ੍ਹਾਂ ਦੇ ਐਫਰਟਸ ਅਗਰ ਹੁੰਦੇ ਰਹਿਣਗੇ ਤਾਂ ਸ਼ਾਇਦ ਬੱਚੇ ਪੰਜਾਬ ਨੂੰ ਛੱਡ ਕੇ ਕਦੇ ਨਹੀਂ ਜਾ ਸਕਦੇ, ਫਿਰ ਇੱਥੇ ਹੀ ਵਸਣਗੇ ਪੰਜਾਬੀ ਔਰ ਪੰਜਾਬ ਪਹਿਲਾਂ ਵਰਗਾ ਬਣ ਸਕਦਾ ਅਗਰ ਇਸ ਤਰ੍ਹਾਂ ਦੇ ਉਪਰਾਲੇ ਹਰ ਸ਼ਹਿਰ ਦੇ ਵਿੱਚ ਹੁੰਦੇ ਰਹਿਣ ਤਾਂ।